vastushastra ਅਨੁਸਾਰ ਬਾਥਰੂਮ ਵਿੱਚ ਕਿਹੜੀਆਂ ਚੀਜ਼ਾਂ ਰੱਖਣ ਨਾਲ ਗਰੀਬੀ ਆਉਂਦੀ ਹੈ? vastushastra 'ਚ ਘਰ ਨਾਲ ਜੁੜੀ ਹਰ ਚੀਜ਼ ਦੇ ਕੁਝ ਨਿਯਮ ਦੱਸੇ ਗਏ ਹਨ, ਫਿਰ ਚਾਹੇ ਉਹ ਰਸੋਈ ਹੋਵੇ ਜਾਂ ਬਾਥਰੂਮ ਹੋਵੇ ਜਾਂ ਫਿਰ ਬੈੱਡਰੂਮ। ਬਾਥਰੂਮ 'ਚ ਕਿਹੜੀ ਚੀਜ਼ ਕਿੱਥੇ ਹੋਣੀ ਚਾਹੀਦੀ ਹੈ, ਇਸ ਦੇ ਬਾਰੇ 'ਚ ਵੀ ਇਸ ਸ਼ਾਸਤਰ 'ਚ ਉਲੇਖ ਕੀਤਾ ਗਿਆ ਹੈ। ਇਸ ਸ਼ਾਸਤਰ ਦੇ ਅਨੁਸਾਰ ਇੱਥੇ ਕੁਝ ਚੀਜ਼ਾਂ ਰੱਖਣ ਨਾਲ ਗਰੀਬੀ ਆਉਂਦੀ ਹੈ, ਜਿਸ ਨਾਲ ਘਰ 'ਚ vastu ਦੋਸ਼ ਲੱਗਦਾ ਹੈ। vastu ਦੋਸ਼ ਦਾ ਅਸਰ ਘਰ 'ਚ ਰਹਿਣ ਵਾਲੇ ਮੈਂਬਰਾਂ ਅਤੇ ਉਹਨਾਂ ਦੇ ਕਾਰੋਬਾਰ 'ਤੇ ਪੈਂਦਾ ਹੈ। ਮਾਨਤਾਵਾਂ ਦੇ ਮੁਤਾਬਕ ਇਹ ਘਰ ਦਾ ਇੱਕ ਅਜਿਹਾ ਸਥਾਨ ਹੈ ਜਿੱਥੇ ਨਕਾਰਾਤਮਕ ਊਰਜਾ ਜ਼ਿਆਦਾ ਹੁੰਦੀ ਹੈ। ਇਸ ਲਈ ਇੱਥੇ ਕੁਝ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਤਾਂ ਆਓ ਤੁਹਾਨੂੰ ਦੱਸਦੇ ਹਾਂ ਇਸ ਨਾਲ ਜੁੜੇ vastu ਨਿਯਮ। ਇੱਥੇ ਨਹੀਂ ਹੋਣਾ ਚਾਹੀਦਾ ਬਾਥਰੂਮ। ਬਾਥਰੂਮ ਕਦੇ ਵੀ ਉੱਤਰ ਪੂਰਬ ਦਿਸ਼ਾ ਜਾਂ ਫਿਰ ਉੱਤਰ ਦਿਸ਼ਾ 'ਚ ਨਹੀਂ ਬਣਵਾਉਣਾ ਚਾਹੀਦਾ। ਇਹਨਾਂ ਦੋਵਾਂ ਦਿਸ਼ਾਵਾਂ 'ਚ ਬਾਥਰੂਮ ਬਣਾਉਣ ਨਾਲ ਧਨ ਦੀ ਹਾਨੀ ਹੁੰਦੀ ਹੈ ਅਤੇ ਘਰ 'ਚ ਨਕਾਰਾਤਮਕ ਊਰਜਾ ਵੱਧਦੀ ਹੈ। ਨਾ ਰੱਖੋ ਤਾਂਬਾ। ਇਸ ਤੋਂ ਇਲਾਵਾ ਇੱਥੇ ਕੋਈ ਵੀ ਤਾਂਬੇ ਦੀ ਚੀਜ਼ ਨਹੀਂ ਰੱਖਣੀ ਚਾਹੀਦੀ, ਕਿਉਂਕਿ ਤਾਂਬੇ ਨੂੰ ਇੱਕ ਸ਼ੁੱਧ ਧਾਤੂ ਮੰਨਿਆ ਜਾਂਦਾ ਹੈ। ਇਸ ਦਾ ਇਸਤੇਮਾਲ ਦੇਵੀ ਦੇਵਤਿਆਂ ਦੀ ਪੂਜਾ 'ਚ ਕੀਤਾ ਜਾਂਦਾ ਹੈ। ਇਸ ਲਈ ਇੱਥੇ ਭੁੱਲ ਕੇ ਵੀ ਇਸ ਨਾਲ ਬਣੀ ਕੋਈ ਵੀ ਚੀਜ਼ ਨਹੀਂ ਰੱਖਣੀ ਚਾਹੀਦੀ। ਅਜਿਹੀ ਟੂਟੀ। vastushastra ਦੇ ਅਨੁਸਾਰ ਜੇਕਰ ਬਾਥਰੂਮ ਦੀ ਟੂਟੀ 'ਚੋਂ ਥੋੜ੍ਹਾ ਵੀ ਪਾਣੀ ਟਪਕਦਾ ਹੈ ਤਾਂ ਇਸ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਅਜਿਹੇ 'ਚ ਟੂਟੀ ਤੋਂ ਪਾਣੀ ਟਪਕਣ ਦੇ ਕਾਰਨ ਘਰ 'ਚ ਧਨ ਦੀ ਹਾਨੀ ਹੋਣ ਲੱਗਦੀ ਹੈ ਅਤੇ ਘਰ 'ਚ ਪੈਸੇ ਦੇ ਖਰਚ ਵਧਣ ਲੱਗਦੇ ਹਨ। ਨਾ ਰੱਖੋ ਬੂਟੇ। ਇੱਥੇ ਕਦੇ ਵੀ ਬੂਟੇ ਨਹੀਂ ਰੱਖਣੇ ਚਾਹੀਦੇ। ਬਾਥਰੂਮ 'ਚ ਬੂਟੇ ਰੱਖਣ ਨਾਲ ਇਹ ਛੇਤੀ ਖਰਾਬ ਹੋ ਜਾਂਦੇ ਹਨ, ਜਿਸ ਦੇ ਕਾਰਨ ਘਰ ਵਿੱਚ vastu ਦੋਸ਼ ਵਧਣ ਲੱਗਦਾ ਹੈ। ਟੁੱਟੀ ਹੋਈ ਜੁੱਤੀ। ਬਾਥਰੂਮ 'ਚ ਟੁੱਟੀ ਹੋਈ ਜੁੱਤੀ ਵੀ ਰੱਖਣੀ ਅਸ਼ੁਭ ਮੰਨੀ ਜਾਂਦੀ ਹੈ। ਟੁੱਟੀ ਹੋਈ ਜੁੱਤੀ ਘਰ 'ਚ ਨਕਾਰਾਤਮਕ ਊਰਜਾ ਲੈ ਕੇ ਆਉਂਦੀ ਹੈ। ਇੱਥੇ ਇਸ ਨੂੰ ਰੱਖਣ ਨਾਲ ਨਕਾਰਾਤਮਕਤਾ ਵੱਧਦੀ ਹੈ। ਟੁੱਟਿਆ ਹੋਇਆ ਸ਼ੀਸ਼ਾ। vastushastra ਦੇ ਅਨੁਸਾਰ ਬਾਥਰੂਮ 'ਚ ਟੁੱਟਿਆ ਹੋਇਆ ਸ਼ੀਸ਼ਾ ਲਗਾਉਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਘਰ 'ਚ ਗਰੀਬੀ ਆਉਂਦੀ ਹੈ ਅਤੇ ਮੈਂਬਰਾਂ ਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਸ਼ਿਵ ਜੀ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣੀ ਰਹੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ। ਸਾਡੀ ਅਗਲੀ ਵੀਡੀਓ ਦੇਖਣ ਲਈ ਸਬਸਕ੍ਰਾਈਬ ਦੇ ਨਾਲ-ਨਾਲ ਬੈਲ ਨੂੰ ਜ਼ਰੂਰ ਦਬਾਓ, ਤਾਂ ਜੋ ਵੀਡੀਓ ਅਪਲੋਡ ਕਰਦੇ ਹੀ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਧੰਨਵਾਦ ਜੀ।